ਮੇਨ ਜਿਹਨੂੰ ਆਪਾਂ ਬਿਗ ਫਿਸ਼ ਕਹਿ ਸਕਦੇ ਹਾਂ, ਵੱਡੀ ਮੱਛੀ ਡਰੱਗ ਟ੍ਰੇਡ ਦੀ, ਪੰਜ ਕਿਲੋ ਪੱਚੀ ਗ੍ਰਾਮ ਹੀਰੋਇਨ ਨਾਲ ਅਰੈਸਟ ਹੋਇਆ। ਰਾਜਪਾਲ ਛੇਹਰਟੇ ਦਾ ਰਹਿਣ ਵਾਲਾ, ਉਹਦੇ ਖਿਲਾਫ ਪਹਿਲਾਂ ਵੀ ਇੱਕ ਪਰਚਾ ਦਰਜ ਹੈ। ਉਹਦੇ ਚ ਜਿਹੜਾ ਹੈਗਾ ਮਕਬੂਲਪੁਰਾ ਥਾਣੇ 'ਚ ਇੱਕ ਪਿਸਟਲ ਵੀ ਇਹ ਤੋਂ ਮਿਲਿਆ ਸੀ ਔਰ ਬਟਾਲੇ ਦੇ ਇੱਕ ਕੇਸ ਦੇ ਵਿੱਚ ਵੀ ਵਾਂਟਡ ਹੈ, ਜਿਸ 'ਚ ਡਰੋਨ ਤੇ ਦਸ ਕਿਲੋ ਦੀ ਰਿਕਵਰੀ ਇਹਦੇ ਸਾਥੀਆਂ ਤੋਂ ਹੋਈ ਸੀ। ਇਹਦੇ 'ਚ ਜਿਹੜੀ ਮੇਨ ਤੇ ਇੰਪੋਰਟੈਂਟ ਗੱਲ ਹੈ ਕਿ ਪਹਿਲਾਂ ਐਸਐਚਓ ਛੇਹਰਟਾ ਵੱਲੋਂ ਜਿਹੜਾ ਲੱਕੀ ਨਾਮ ਦਾ ਇੱਕ ਬੰਦਾ ਹੈ, ਉਹ ਤੋਂ ਤਿੰਨ ਕਿਲੋ ਇੱਕ ਸੌ ਚੁਰੰਜਾ ਗ੍ਰਾਮ ਹੀਰੋਇਨ, ਤੁਹਾਨੂੰ ਯਾਦ ਹੋਊਗਾ, ਫੜੀ ਗਈ ਸੀ ਤੇ ਨਾਲ ਕੁਝ ਡਰੱਗ ਮਨੀ ਸੀਗੀ। ਇਹ ਅੱਠ ਅੱਠ ਦੀ ਗੱਲ ਹੈ। ਉਸ ਤੋਂ ਬਾਅਦ ਉਹਦੇ 'ਚ ਇਹ ਜਿਹੜਾ ਰਾਜਪਾਲ ਇਹ ਫਿਗਰ ਹੋਇਆ ਉਸ ਇਨਵੈਸਟੀਗੇਸ਼ਨ ਦੇ ਵਿੱਚ, ਉੱਨੀ ਦਸ ਨੂੰ ਗ੍ਰਿਫਤਾਰ ਕਰਕੇ ਇਹ ਤੋਂ ਪੰਜ ਕਿਲੋ ਤੇ ਪੱਚੀ ਗ੍ਰਾਮ ਜਿਹੜੀ ਰਿਕਵਰ ਕੀਤੀ ਗਈ। ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹਦੇ ਕ੍ਰਾਸ ਬਾਰਡਰ ਸਮਗਲਰਸ ਨਾਲ ਕਾਫੀ ਲਿੰਕ ਨੇ ਔਰ ਡੇਰਾ ਬਾਬਾ ਨਾਨਕ ਸੈਕਟਰ ਜਿਹੜਾ ਉਹਨੂੰ ਇਹ ਯੂਜ਼ ਕਰ ਰਹੇ ਸੀਗੇ, ਕਿਉਂਕਿ ਇਹਦੇ ਖਿਲਾਫ ਜਿਹੜਾ ਡੇਰਾ ਬਾਬਾ ਨਾਨਕ ਥਾਣੇ ਦੇ ਵਿੱਚ ਪਹਿਲਾਂ ਵੀ ਪਰਚਾ ਹੈਗਾ, ਜਿਹੜਾ ਐਫ ਆਈ ਆਰ ਨੰਬਰ ਇੱਕ ਸੌ ਤਰਤਾਲੀ ਬਟਾ ਪੱਚੀ, ਉਹਦੇ ਦਸ ਕਿਲੋ ਹੀਰੋਇਨ ਤੇ ਏਅਰਕ੍ਰਾਫਟ ਐਕਟ ਵੀ ਡਰੋਨ ਦਾ ਲੱਗਿਆ ਹੋਇਆ ਹੈ। ਦੂਜੀ ਇੰਪੋਰਟੈਂਟ ਗੱਲ ਇਹ ਹੈ ਕਿ ਬੜਾ ਸ਼ਾਤਰ ਬੰਦਾ ਹੈ ਤੇ ਜਿਹੜੀ ਇਹ ਕਨਸਾਈਨਮੈਂਟਸ ਇੱਧਰ ਉੱਧਰ ਦਾ ਕੰਮ ਕਰਦਾ ਸੀਗਾ, ਉਹ ਝੋਲਿਆਂ ਦੇ ਵਿੱਚ, ਬੈਗ ਦੇ ਵਿੱਚ ਕੱਪੜੇ ਕੁਪੜੇ ਉੱਪਰ ਪਾ ਕੇ ਜਿਵੇਂ ਵੀ ਅਲੱਗ-ਅਲੱਗ ਬੱਸ ਸਟੈਂਡਾਂ ਤੋਂ ਤੇ ਹੋਰ ਜਿਵੇਂ ਜਲੰਧਰ, ਲੁਧਿਆਣਾ, ਇਸ ਏਰੀਏ 'ਚ ਸਪਲਾਈ ਦੀ ਗੱਲ ਇਹਦੀ ਪੁੱਛਗਿੱਛ ਸਾਹਮਣੇ ਆਈ ਹੈ। ਔਰ ਮੇਨ ਗੱਲ ਇਹਦੇ 'ਚ ਇਹੀ ਹੈ ਕਿ ਪਿਛਲੇ ਮੇਰੇ ਖਿਆਲ ਤਕਰੀਬਨ ਚਾਰ ਪੰਜ ਮਹੀਨੇ ਤੋਂ ਕਾਫੀ ਐਕਟਿਵ ਰਿਹਾ ਔਰ ਉਹਦੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਕਾਫੀ ਕਨਸਾਈਨਮੈਂਟਸ ਇਹਨੇ ਉੱਥੋਂ ਚੁੱਕੀਆਂ ਉਸੇ ਸੈਕਟਰ ਤੋਂ ਤੇ ਅੱਗੇ ਡਿਸਟ੍ਰੀਬਿਊਟ ਕੀਤੀਆਂ। ਇਸ ਕੇਸ 'ਚ ਇੱਕ ਲੋਕਲ ਬੰਦਾ ਅਸੀਂ ਕੱਲ੍ਹ ਫੇਰ ਹੋਰ ਅਰੈਸਟ ਕੀਤਾ, ਉਹਦੀ ਪੁੱਛਗਿੱਛ ਚੱਲ ਰਹੀ ਹੈ। ਉਹ ਤੋਂ ਅੱਗੇ ਕੁਝ ਬੰਦੇ ਹੋਰ ਨਾਮਜ਼ਦ ਹੋਏ ਨੇ, ਬਹੁਤ ਜਲਦੀ ਉਹ ਗ੍ਰਿਫਤਾਰ ਹੋਣਗੇ। ਉਹਨਾਂ ਕੋਲ ਵੀ ਕਾਫੀ ਕਨਸਾਈਨਮੈਂਟਸ ਹੋਣ ਦੀ ਆਸ ਹੈ, because ਵੱਡੇ ਲੈਵਲ ਦਾ ਕੰਮ ਸਮਗਲਿੰਗ ਦਾ ਹੋ ਰਿਹਾ ਸੀਗਾ। ਇਹਨੂੰ ਆਪਾਂ ਇੱਕ ਵੱਡਾ ਨਾਰਕੋ ਕਾਰਟਲ ਕਹਿ ਸਕਦੇ ਹਾਂ। ਔਰ ਰਾਜਪਾਲ ਦੀ ਜਿਹੜੀ ਉਮਰ ਹੈ ਤਕਰੀਬਨ ਵੀਹ ਸਾਲ ਹੈ। ਪਹਿਲਾਂ ਅਲੱਗ-ਅਲੱਗ ਸ਼ਿਪ ਯਾਰਡ ਦੇ ਵਿੱਚ ਚੇਨਈ ਤੇ ਮੁੰਬਈ ਦੇ ਵਿੱਚ ਕੰਮ ਕਰਦਾ ਰਿਹਾ। ਦਸਵੀਂ ਪਾਸ ਹੈ। ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਇਹਦੇ ਖਿਲਾਫ ਇੱਕ ਪਰਚਾ ਦਰਜ ਹੈ ਮਕਬੂਲਪੁਰੇ, ਤਿੰਨ ਸੌ ਅੱਠ ਲੱਗੀ ਹੈ ਤੇ ਨਾਲ ਬੀਐਨਐਸ ਤੇ ਆਰਮਸ ਐਕਟ ਲੱਗਿਆ। ਇਹਦੇ 'ਚ ਜਿਹੜੀ ਮੇਨ ਇਸ਼ੂ ਸਾਡਾ ਹੁਣ ਰਹਿੰਦਾ ਉਹ ਇਹਦੇ ਲਿੰਕੇਜਸ ਤੇ ਜਿਹੜੇ ਇੰਨੇ ਵੱਡੇ ਸਮਾਨ ਆਏ ਉਹ ਕਿੱਥੇ ਕਿੱਥੇ ਗਏ ਆ, ਕਨਸਾਈਨਮੈਂਟਸ, ਉਹਨਾਂ ਨੂੰ ਰਿਕਵਰ ਕਰਨਾ। ਕੁਝ ਬੰਦੇ ਸਾਡੇ ਕੋਲ ਫਿਗਰ ਹੋ ਗਏ ਆ, ਉਸ ਦੇ ਉੱਤੇ ਅਸੀਂ ਅਜੇ ਕੰਮ ਕਰ ਰਹੇ ਹਾਂ। ਇਹਦਾ ਜੋ ਵੀ ਹਿਊਮਨ ਇੰਟ ਹੈ ਜਾਂ ਅਹ ਦੂਜਾ ਟੈਕਨੀਕਲੀ ਵੀ ਸਾਰਾ ਇਹਨੂੰ ਐਗਜ਼ਾਮਿਨ ਕੀਤਾ ਜਾ ਰਿਹਾ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਸੁਪਰਵਿਜ਼ਨ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਜੀ ਕਰ ਰਹੇ ਨੇ ਔਰ ਸ੍ਰੀ ਬਨੇਲਾ ਜੀ ਸਾਡੇ ਏਡੀਸੀਪੀ ਟੂ, ਸ਼ਿਵਦਰਸ਼ਨ ਏਸੀਪੀ ਸਾਹਿਬ ਤੇ ਇੰਸਪੈਕਟਰ ਵਿਨੋਦ ਕੁਮਾਰ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਪਹਿਲਾਂ ਵੀ ਅੱਛੀਆਂ ਰਿਕਵਰੀਆਂ ਕੀਤੀਆਂ ਔਰ ਹੁਣ ਵੀ ਇਹ ਅੱਛੀ ਰਿਕਵਰੀ।
ਸਰ, ਟੋਟਲ ਕਿੰਨੇ ਨੌਜਵਾਨ ਦੇ ਨਾਲ ਕੰਮ ਕਰਦੇ ਪਏ ਨੇ?
ਦੇਖੋ, ਟੋਟਲ ਅਜੇ ਨਹੀਂ ਆਪਾਂ ਕਹਿ ਸਕਦੇ। ਇੱਕ ਬੰਦਾ ਕੱਲ ਵੀ ਫੜਿਆ ਲੋਕਲ, ਉਹ ਥੋੜਾ ਅੱਗੇ ਡਿਸਟ੍ਰੀਬਿਊਟਰ ਟਾਈਪ ਬੰਦਾ ਇਹਦਾ ਚੇਲਾ। ਜਿਹੜੇ ਜ਼ਿਆਦਾ ਮੇਨ ਬੰਦੇ, ਇੱਕ ਪਹਿਲਾਂ ਫੜਿਆ ਗਿਆ ਸੀ ਡੇਰਾ ਬਾਬਾ ਨਾਨਕ, ਦੋ ਬੰਦੇ ਉਹ ਬੜੇ ਇੰਪੋਰਟੈਂਟ ਇਹਦੇ ਸਾਹਮਣੇ ਆਏ, ਉਹਨਾਂ ਤੇ ਅਸੀਂ ਵਰਕ ਕਰ
ਸਰ, ਤੁਸੀਂ ਕਿਹਾ ਮਹਿਜ ਵੀਹ ਸਾਲ ਦੀ ਇਹਦੀ ਉਮਰ ਹੈ, ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਸੀ? ਅਹ ਮਤਲਬ ਪਹਿਲਾਂ
ਚਾਰ ਪੰਜ ਮਹੀਨੇ ਤੋਂ ਕਾਫੀ ਐਕਟਿਵ ਹੈ ਜੀ, ਮੈਂ ਜਿਵੇਂ ਤੁਹਾਨੂੰ ਦੱਸਿਆ।
ਨਹੀਂ ਪ੍ਰੋਬਲਮ ਪਰ ਇੱਕ ਉਹਨਾਂ ਨਾਲ।
ਆ ਆਸ ਹੈਗੀ ਜੀ, ਕਿਉਂਕਿ ਕਨਸਾਈਨਮੈਂਟਸ ਵੱਡੀਆਂ ਹੀ ਆਈਆਂ, ਜੋ ਇਹਦੇ ਦੱਸਣ ਮੁਤਾਬਕ ਹੈ ਕਿ ਉਹ ਉਹਨੂੰ ਅਸੀਂ ਟਰੇਸ ਕਰ ਰਹੇ ਹਾਂ ਵੀ ਕਿਹੜਾ ਬੰਦਾ ਲੈ ਕੇ ਕਿਹਨੂੰ ਦਿੱਤੀਆਂ।
ਟਾਈਮ ਆਊਟ ਚਾਲੂ ਕਰ।
ਕਿਲੋ ਦੇ ਵਿੱਚ ਹੀ ਆਈ ਹੈ ਤਾਂ ਉਸ ਕਰਕੇ ਉਹ ਇੰਪੋਰਟੈਂਟ ਹੋ ਜਾਂਦਾ।
ਤੁਸੀਂ ਸਰ ਇਹ ਯਾਰਡਸ ਬੰਦ ਕਰ ਦਿੱਤਾ ਕਿ ਉੱਥੋਂ ਇਹਦੇ ਲਿੰਕਸ ਬਣ ਕੇ ਇੱਥੇ ਇਹਨੂੰ ਲਿਆਂਦਾ ਗਿਆ ਜਾਂ ਆਪੇ ਹੀ ਆਇਆ, ਕਿੱਦਾਂ ਆਇਆ?
ਦੇਖੋ, ਪਤਾ ਕੀ ਹੈ, ਤੁਹਾਨੂੰ ਪਤਾ ਹੀ ਆ ਵੀ ਜਿੱਦਾਂ ਹੁਣ ਇਹ ਅਹ, ਆਪਣੇ ਬਾਰਡਰ ਦੇ ਉੱਤੇ ਬੈਠੇ ਲੋਕ ਪਾਕਿਸਤਾਨ ਨਾਲ ਸਮਗਲਰਸ ਨਾਲ, ਜਿਵੇਂ ਪੁਰਾਣੀਆਂ ਪੁੱਛਗਿੱਛਾਂ 'ਚ ਵੀ ਆਇਆ, ਆਪਣੇ ਇਨਵੈਸਟੀਗੇਸ਼ਨ 'ਚ ਵੀ ਆਇਆ ਕਿ ਰਾਬਤਾ ਹੋ ਜਾਂਦਾ ਸੋਸ਼ਲ ਮੀਡੀਆ ਰਾਹੀਂ, ਕੋਈ ਨਾ ਕੋਈ ਦੱਸ ਪਾ ਦਿੰਦਾ। ਜਦੋਂ ਆਪਾਂ ਕਿਸੇ ਰਸਤੇ ਦੇ ਉੱਤੇ ਤੁਰਦੇ ਹਾਂ ਤਾਂ ਕੋਈ ਨਾ ਕੋਈ ਰਸਤਾ ਅੱਗੇ ਤੋਂ ਅੱਗੇ ਲੱਭਦਾ ਰਹਿੰਦਾ, ਜਦੋਂ ਸਾਨੂੰ ਲੱਗਦਾ ਕਿ ਇਸ ਰਾਹ ਤੇ ਤੁਰ ਰਹੇ ਹਾਂ।
ਹਾਲੇ ਸਰ ਇਹਦਾ ਕੋਈ ਇਸ ਵਾਰ ਗੋਡਫਾਦਰ ਕੋਈ ਜਾਂ ਲੱਗਾ ਹੋਵੇ ਕਿ ਇਹਦੇ ਥਰੂ ਇਹ ਕੰਮ ਕਰ
ਨਹੀਂ, ਉਹ ਲੱਗੇ ਹੋਏ ਨੇ ਜੀ, ਪਾਕਿਸਤਾਨ ਦੇ ਉੱਤੋਂ ਹੀ ਮੰਗਾ ਰਹੇ ਆ, ਪਰ ਇੰਟਰਸਟਿੰਗ ਗੱਲ ਇਹ ਆ ਰਹੀ ਹੈ ਕਿ ਇੱਕੋ ਸੈਕਟਰ ਬਾਰ-ਬਾਰ ਯੂਜ਼ ਹੋ ਰਿਹਾ, ਨਾਟ ਅੰਮ੍ਰਿਤਸਰ ਜਾਂ ਤਰਨਤਾਰਨ ਦਾ ਜਿਵੇਂ ਆਪਾਂ ਪਹਿਲਾਂ ਆ ਰਿਹਾ, ਐਤਕੀ ਡੇਰਾ ਬਾਬਾ ਨਾਨਕ ਸੈਕਟਰ ਨੂੰ ਹੀ ਜ਼ਿਆਦਾ ਇਹਦੇ ਇਨਵੈਸਟੀਗੇਸ਼ਨ ਚ ਉਹ ਸਾਹਮਣੇ ਆਈਆਂ ਚੀਜ਼ਾਂ।
ਸਰ, ਰਿਸੀਵ ਆਪ ਕਰਨ ਜਾਂਦਾ ਸੀ ਜਾਂ ਕਿਸੇ ਹੋਰ ਕਿਸੇ ਨੂੰ ਅੱਗੇ ਰੱਖਿਆ ਸੀ?
ਅੱਗੇ ਆਪ ਹੀ ਜਾਂਦੇ ਰਹੇ ਜੀ ਉਹ ਅੱਗੇ ਵੀ ਡਿਸਟ੍ਰੀਬਿਊਸ਼ਨ ਦਾ ਕੰਮ ਕੁੰਮ ਤੁਹਾਨੂੰ ਜਿਵੇਂ ਦੱਸਿਆ ਕਿ ਨਾਲ ਦਾ ਬੰਦਾ ਫੜਿਆ ਗਿਆ ਦਸ ਕਿਲੋ, ਉਹ ਵੀ ਬੜੀ ਵੱਡੀ ਰਿਕਵਰੀ ਹੈ ਜੇ ਆਪਾਂ ਦੇਖੀਏ। ਤੇ ਉਸ ਤੋਂ ਇਲਾਵਾ ਜਿਹੜੇ ਹੁਣ ਬੰਦੇ ਭੱਜੇ ਹੋਏ ਆ, ਉਹਨਾਂ ਦੇ ਉੱਤੇ ਵੀ ਸਾਨੂੰ ਕਾਫੀ ਹੈਗਾ ਕਿ ਵੱਡੀ ਕੰਸਾਈਨਮੈਂਟ ਉਹਨੂੰ ਦਿੱਤੀ ਗਈ ਹੈ।
ਸਰ, ਪਾਕਿਸਤਾਨ ਤੋਂ ਕੋਈ ਹੈਂਡਲਰ ਕਿਸ ਦਾ ਨਾਮ ਸਾਹਮਣੇ ਆਇਆ ਕਿਸੇ?
ਉਹ ਨਹੀਂ ਅਜੇ ਆਇਆ ਜੀ, ਉਹ ਕਰ ਰਹੇ ਹਾਂ। ਉਹ ਬੇਸਿਕਲੀ ਨਾਮ ਤਾਂ ਕੋਈ ਵੀ ਬਣਾ ਲੈਂਦੇ ਆ ਜੀ, ਅਸੀਂ ਚਾਹੁੰਦੇ ਵੀ ਆਥੈਂਟਿਕ ਹੋ ਜੇ ਫੇਰ ਹੀ ਗੱਲ ਸ਼ੇਅਰ ਕੀਤੀ ਜਾਵੇ। ਉਹ ਤਾਂ ਨਿਕਨੇਮ ਕੋਈ ਆਪਣਾ ਝੂਠਾ ਸੱਚਾ ਜਿਹਾ ਰੱਖ ਲੈਂਦੇ ਆ, ਉਹਦੇ ਕਰਕੇ ਉਹ ਅਸੀਂ ਕਰ ਰਹੇ ਹਾਂ ਤੇ ਹੋ ਜਾਏਗਾ ਜਲਦੀ ਸਾਨੂੰ ਕਲੀਅਰ।
ਸਰ, ਘਰ ਬਾਰ ਕਿੱਦਾਂ ਦਾ ਸੀ?
ਸੇਵ ਕਰ ਦੋ।
ਘਰ ਨਾਰਮਲ ਹੀ ਹੈ, ਮਤਲਬ ਅਹ, ਕੋਈ ਜ਼ਿਆਦਾ ਠੀਕ ਹੈ, ਮਤਲਬ ਜੇ ਆਪਾਂ ਕਹੀਏ ਬਹੁਤ ਜ਼ਿਆਦਾ ਹਾਈ ਫਾਈ ਨਹੀਂ ਹੈ ਅਜੇ, ਬਟ ਪੈਸੇ ਕੁਛ ਪੰਜ ਸੱਤ ਸੱਤ ਮਹੀਨੇ 'ਚ ਚੰਗੇ ਕਮਾਏ।
ਸਰ, ਲਗਾਤਾਰ ਛੋਟੇ
ਬੱਚੇ ਉਹ ਕਿਸੇ ਨੂੰ ਸਾਹਮਣੇ ਆ ਰਹੇ, ਭਾਵੇਂ ਲੁਧਿਆਣਾ ਤੋਂ ਸਾਹਮਣੇ ਆ ਰਹੇ, ਭਾਵੇਂ ਸਿਟੀ।
ਦੇਖੋ, ਮੈਂ ਤਾਂ ਹਮੇਸ਼ਾ ਬੱਚਿਆਂ ਨੂੰ ਤੁਹਾਡੇ ਰਾਹੀਂ ਜ਼ਰੂਰ ਬੇਨਤੀ ਕਰਦਾ ਕਿ ਦੇਖੋ, ਆਪਣੀ ਮਿਹਨਤ ਦੀ ਕਮਾਈ ਕਰੋ, ਉਹਦੇ ਰਾਹੀਂ ਹੀ ਬਰਕਤ ਹੈ। ਔਰ ਇਹਨਾਂ ਝੂਠੇ ਜਿਹੜੇ ਅਹ, ਖੁਆਬ ਨੇ, ਮੈਂ ਇਹਨਾਂ ਨੂੰ ਕਹੂੰਗਾ, ਜਾਂ ਝੂਠੀਆਂ ਇਲੂਜਨਸ ਜਿਹੜੀਆਂ ਹੁੰਦੀਆਂ ਕਿ ਪਤਾ ਨਹੀਂ ਸਾਨੂੰ ਅੱਜ ਹੀ ਰਾਤ ਅਮੀਰ ਕਰ ਦੂਗੀ ਇਹ ਚੀਜ਼, ਕਿ ਉਦੋਂ ਮਾੜੀ ਚੀਜ਼ ਥੋੜੀ ਦੇਰ ਵਾਸਤੇ ਚੰਗੀ ਲੱਗਦੀ, ਪਰ ਇਹਦਾ ਅੰਜਾਮ ਤੁਸੀਂ ਦੇਖੋ, ਅਲਟੀਮੇਟਲੀ ਜੇਲ੍ਹ 'ਚ ਹੀ ਜਾਂਦਾ ਤੇ ਕਨਵਿਕਸ਼ਨਾਂ ਹੁੰਦੀਆਂ ਨੇ। ਇੰਨੀ ਹੈਵੀ ਹੈਵੀ ਰਿਕਵਰੀ ਦੇ ਵਿੱਚ ਬੰਦਾ ਆਮ ਤੌਰ ਤੇ ਕਨਵਿਕਟ ਹੋ ਜਾਂਦਾ।